ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੰਧੂ ਸਾਹਿਬ ਸਭ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਸਿੰਘ, ਵਧੀਆ ਜੀ।
ਚਲੋ ਕਿਵੇਂ ਚੱਲਦਾ ਹੈ ਕੰਮ ਬਾਈ ਜੀ ਫਿਰ?
ਵਧੀਆ ਚੱਲੀ ਜਾਂਦਾ ਸੰਦੀਪ ਜੀ, ਕੀ ਐਵੇਂ ਆਪਣਾ ਇੱਕ ਦਲਾਲ ਸੀ, ਤੁਹਾਨੂੰ ਦੱਸਿਆ ਸੀ, ਬੜਾ ਮਾੜਾ ਸੰਦੀਪ ਜੀ, ਐਵੇਂ ਕਹਿ ਦਈਏ ਵੀ ਨੂਰਪੁਰ ਦਾ ਸੀ।
ਬਹੁਤ ਮਾੜਾ ਹੈ ਬਾਈ ਜੀ। ਹਾਂ ਮੈਨੂੰ ਪਤਾ ਜੀ, ਪਤਾ।
ਹਾਂਜੀ ਹਾਂਜੀ, ਤੁਸੀਂ ਵੀ ਮਿਲੇ, ਕਈ ਵਾਰੀ ਮਿਲੇ ਆਪਣੇ ਕੋ, ਪਰ ਨਹੀਂ ਸੰਦੀਪ ਜੀ, ਬੰਦੇ ਹਜ਼ਾਰਾਂ ਹੀ ਆ, ਐਵੇਂ ਕਹਦੇ ਦਲਾਲ, ਕਈ ਦਲਾਲ ਐਵੇਂ ਆਪਾਂ ਨਹੀਂ ਕਹਿੰਦੇ ਵੀ ਹਰੇਕ ਬੰਦਾ ਵੀ ਦਲਾਲ ਹੈਗਾ ਵਾ ਨਾ।
ਹਾਂ ਬਿਲਕੁਲ ਜੀ, ਬਿਲਕੁਲ। ਨਾ ਨਾ, ਹਾਂ ਬਿਲਕੁਲ ਬਿਲਕੁਲ।
ਸੰਦੀਪ ਜੀ ਉਹਨੇ ਚਾਰ ਸੌ ਨੜਿਨਵੇਂ ਲੈਣੇ ਆ ਤੇ ਨਾ ਉਹਨੇ ਪੰਜ ਸੌ ਇੱਕ ਲੈਣਾ ਵਾ।
ਹਾਂ ਹਾਂ
ਪੰਜ ਸੌ ਰੁਪਈਆ ਦਲਾਲੀ ਜਿਹੜੀ ਚੱਲਦੀ ਹੈ, ਇਹ ਨਹੀਂ ਵੀ ਜੇ ਉਹ ਆ ਗਿਆ ਵਿੱਚ ਹਜ਼ਾਰ ਪਾਲਾ, ਦੋ ਹਜ਼ਾਰ ਪਾਲਾ, ਤਕਰੀਬਨ ਪੈਂਦੇ, ਐਵੇਂ ਕਹਿ ਦਈਏ ਨਹੀਂ ਪੈਂਦੇ, ਪਰ ਉਹ ਦਲਾਲ ਨਾਲ ਦੀ ਸਾਨੂੰ ਵੀ ਸੱਤ ਅੱਠ ਸਾਲ ਹੋ ਗਏ ਉਹਦੇ ਨਾਲ ਵਰਤਦੇ ਆ ਨਾ, ਬੜੀ ਬੇਫਿਕਰੀ ਸੰਦੀਪ ਜੀ।
ਨਾ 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 ਪੈਂਦੇ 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 ਪੈਂਦੇ। ਇਹੋ ਜਿਹੀ ਬੇਫਿਕਰੀ ਸੀ ਤੁਹਾਨੂੰ ਕੋਈ ਜਾਣਾ ਵੀ ਨਹੀਂ ਪੈਂਦਾ ਸੀ।
ਫੋਨ ਤੇ ਨਹੀਂ, ਫੋਨ ਤੇ ਮੰਗਾ ਲਈਦਾ ਮਾਲ, ਇਦਾਂ ਐਵੇਂ ਕਹਿ ਦਈਏ ਜਿੱਦਾਂ ਦਾ ਮਰਜ਼ੀ।
ਹਾਂ ਕੀ ਚੱਕਰ ਬਣ ਗਿਆ ਸੀ ਜੀ?
ਇੱਦਾਂ ਸੰਦੀਪ ਜੀ ਜਾਣਦਿਆ ਸੀ ਉਹ ਇੱਥੋਂ ਆਪਣੇ ਇੰਡੀਆ ਗੇਟ ਤੋਂ ਵੀ ਉਧਰ ਖਾਸੇ ਨੂੰ, ਤੋਂ ਟਰੈਕਟਰ ਆਉਂਦਿਆ ਰੋਂਗ ਸਾਈਡ ਤੋਂ, ਟਰੈਕਟਰ ਵਾਲੇ ਮੁੰਡੇ ਨੇ ਬ੍ਰੇਕ ਮਾਰੀ ਤੇ ਉਹ ਵੀ ਆਪਣੇ ਉਹਨਾਂ ਨੇ ਸਟੈਂਟ ਜਿਹਾ ਮਾਰਿਆ ਮੁੰਡੇ ਨੇ, ਉਹ ਟਰੈਕਟਰ ਵਿਚਕਾਰ ਹੋ ਗਿਆ ਸੜਕ ਦੇ, ਵੀ ਅੱਗੇ ਉਹ ਟਰੈਕਟਰ ਅੱਗੇ ਰੋਂਗ ਸਾਈਡ ਸੀ ਤੇ ਉਹ ਇਧਰੋਂ ਮੋਟਰਸਾਈਕਲ ਤੋਂ ਜਾਂਦਿਆ ਸੀ, ਦੋਵੇਂ ਪਰਿਵਾਰ ਸੀ ਉਹਦਾ ਨਾਲ, ਵੀ ਘਰ ਦੀ ਤੇ ਉਹਨਾਂ ਦੀ ਉੱਥੇ ਥਾਂ ਹੀ ਪੂਰੀ ਹੋ ਗਈ ਨਾ,
ਹਾਂਜੀ ਹਾਂਜੀ ਹਾਂ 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 ਓ ਨਾਲ ਹੀ ਮੁੱਕਰੇ ਹੋ ਗਿਆ ਜੀ।
ਉਹ ਤੇ ਉੱਥੇ ਮੌਕੇ ਤੇ ਪੂਰੀ ਹੋ ਗਈ, ਤੇ ਆਪ ਉਹ ਵੀਰ ਦਾ ਫਿਰ ਅਗਲੇ ਦਿਨ ਪੂਰਾ ਹੋਇਆ ਇਹ।
ਅੱਛਾ, ਮਾੜਾ ਹੈ ਵਿਚਾਰਾ ਬਹੁਤ ਹਨਾ।
ਜ਼ਿਆਦਾ ਮਾੜਾ ਹੋਇਆ ਸੰਦੀਪ ਜੀ, ਜ਼ਿਆਦਾ ਹੀ।
ਕਈ ਵਾਰ ਕਹਿ ਹੁੰਦਾ ਨਾ ਕੰਮ ਹੀ ਇੱਕ ਸਿਰ ਤੇ ਹੁੰਦਾ ਬੰਦੇ ਦਾ, ਕਿ ਨਹੀਂ?
ਹਾਂਜੀ ਹਾਂਜੀ ਸੰਦੀਪ ਜੀ, ਬੜਾ ਸਰਕਲ ਸੀ ਉਹਦਾ।
ਹਾਂ
ਹਾਂਜੀ
ਚਲੋ ਪਰਮਾਤਮਾ ਮਿਹਰਾਂ ਕਰੇ। ਤੇ ਬਾਈ ਜੀ ਫਿਰ ਕਿਵੇਂ ਕੰਮ?
ਹਾਂਜੀ ਹਾਂਜੀ। ਆਪਣੇ ਸੰਦੀਪ ਜੀ ਇਸ ਟਾਈਮ ਚਾਰ ਜੇ।
ਠੀਕ ਆ, ਤੇ ਕਰੀ ਸ਼ੁਰੂ ਫਿਰ?
ਹਾਂਜੀ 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 ਕਰੀਏ।
ਆ ਜਾਓ ਫਿਰ। ਹਾਂਜੀ
ਇਹ ਸੰਦੀਪ ਜੀ ਪਹਿਲਾ ਸੂਆ, ਚਾਰ ਦੰਦ ਦਾ ਵੱਛੀ ਮੂੰਹ ਦੀ।
ਹਾਂਜੀ ਹਾਂਜੀ ਠੀਕ ਆ।
ਹਾਂਜੀ, ਤੇ ਇਹਦੇ ਕੋ ਕਹਿਣ ਨੂੰ ਤੇ ਸੰਦੀਪ ਜੀ ਪੰਦਰਾਂ ਕਿਲੋ ਸੋਲਾਂ ਕਿਲੋ ਕਹਿ ਹੀ ਦੇਣਾ ਵਾ, ਜਿਹੜਾ ਮਿੰਤੀ ਵਾਲਾ ਦੁੱਧ ਹੋਊਗਾ ਨਾ ਬਾਰਾਂ ਕਿਲੋ ਹੋਊਗਾ, ਬਾਰਾਂ ਕਿਲੋ ਚੌਗੀ ਵੱਛੀ ਹੋਊਗੀ, ਛਿੱਗੀ ਵੀ ਹੋਵੇ, ਆਉਣ ਜਾਣ ਦਾ ਕਿਰਾਇਆ ਸਭ ਕੁਝ ਫ੍ਰੀ।
ਹਾਂਜੀ ਹਾਂਜੀ ਬਾਰਾਂ ਕਿਲੋ ਇਸ ਟਾਈਮ ਹੈਗਾ।
ਗਿਰ ਚ ਆਉਂਦੀ ਜੇ, ਧੁੰਨ ਵੇਖਿਓ ਕਿੱਡਾ ਲੰਮਾ ਇਹਦਾ,
ਲਓ ਜੀ, ਬਸ ਠੀਕ ਆ। ਲਓ ਜੀ ਕਰੋ ਚੈੱਕ।
ਇਹਨੂੰ ਕੀ ਕਹਿ ਦਿੰਦੇ ਜਿਆਦੀ ਮਸ਼ਹੂਰੀ ਗਿਰਲੈਂਡੋ ਦੀ ਮਸ਼ਹੂਰੀ ਜਿਆਦੀ ਉਹ ਆ ਜਾਂਦੀ ਜੇ।
ਗਰਲੈਂਡ ਗਰਲੈਂਡੋ ਉਹਦੀ ਮਸ਼ਹੂਰੀ ਆ, ਇਹ ਉਹੀ ਆ।
ਆਹੋ, ਪਰ ਆਪਾਂ ਨਹੀਂ ਕਰਦੇ, ਆਪਾਂ ਨਹੀਂ ਕਰਦੇ, ਆਪਣੇ ਵੱਲੋਂ ਗਾਂ ਹੀ ਆਏ।
ਹਾਂ ਸਹੀ ਸਹੀ ਗੱਲ ਆ।
ਠੀਕ ਹੈ ਜੀ, ਧੁੰਨ ਵੇਖੋ ਕਿੱਡਾ ਤਗੜਾ, ਥਣ ਵੇਖੋ ਨਾ ਹੀ ਆਪਾਂ ਐਵੇਂ ਕਹੀ ਨਹੀਂ ਜਾਣਾ ਵੀ ਇਹ ਮੱਝ ਆ, ਗਾਂ ਨੇ ਗਾਂ ਹੀ ਰਹਿਣਾ ਤੇ ਮੱਝ ਨੇ ਮੱਝ ਰਹਿਣਾ ਜੇ।
ਇਹ ਥਾਣ ਹੀ ਬੜਾ ਜ਼ਬਰਦਸਤ ਲੱਗਾ। ਹਾਂ ਗਾਂ ਮੱਝ ਦਾ, ਸਹੀ ਗੱਲ ਆ।
ਠੀਕ ਹੈ ਜੀ, ਐਵੇਂ ਆਪਾਂ ਇਹ ਨਹੀਂ ਕਹੀ ਜਾਣਾ ਇਹ ਤੇ ਮੱਝ ਆ, ਗਾਂ ਜੋ ਤੇ ਗਾਂ ਰਹਿਣੀ ਆ।
ਬਿਲਕੁਲ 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 ਜੀ।
ਮੁੱਲ ਵੀ ਸੰਦੀਪ ਜੀ ਮੈਂ ਦੱਸਦਾ ਕਿੱਦਾਂ ਦਾ ਹੁੰਦਾ ਜੇ ਮੰਦਾ, ਠੀਕ ਆ, ਇਹੋ ਜਿਹੀਆਂ ਮੈਂ ਪੈਂਹਠ ਪੈਂਹਠ ਦੀਆਂ ਵੇਚੀਆਂ ਵਾ, ਅੱਜ ਇੱਕੋ ਮੁੱਲ ਕਰਨਾ ਜੇ, ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਦੋ ਹਜ਼ਾਰ ਛੋੜ ਕਰਦਾ, ਅਠੱਤੀ ਹਜ਼ਾਰ ਦੀ।
ਹੂੰ ਅੱਛਾ ਹਾਂ ਬਸ ਬਸ ਠੀਕ, ਚੱਲਣ ਦੇ।
ਇਹਨੂੰ ਮੰਦਾ ਕਹਿੰਦੇ ਜੇ, ਬਾਰਾਂ ਕਿਲੋ ਦੁੱਧ ਆ, ਫੈਂਟ ਵੀ ਸੰਦੀਪ ਸਾਢੇ ਛੇ ਹੋਊਗੀ।
ਹਾਂ ਅੱਛਾ ਲਓ ਜੀ, ਬਾਰਾਂ ਦੁੱਧ ਦਾ ਫੈਟ ਵੀ ਸਾਢੇ ਛੇ ਦੀ ਹੋਊਗੀ।
ਹਾਂ ਸਾਢੇ ਛੇ, ਪਹਿਲਣ ਵੱਛੀ ਜੇ, ਕੋਈ ਸੱਤਾਂ ਅੱਠਾਂ ਦਿਨਾਂ ਦੀ ਸੂਈ ਜੇ
ਹੁਣ ਗਰਲੈਂਡਰ ਲਾ ਲਓ ਇਹਨੂੰ, ਰਾਠੀ ਲਾ ਲਓ, ਸਾਹੀਵਾਲ ਲਾ ਲਓ, ਮਰਜ਼ੀ ਲਾ ਲਓ, ਕਿ ਨਹੀਂ ਜੀ?
ਬਸ। ਬਿਲਕੁਲ ਬਿਲਕੁਲ, ਦੁੱਧ ਇਸ ਟਾਈਮ ਬਾਰਾਂ ਕਿਲੋ ਹੋਊਗਾ।
ਚਲੋ ਆ ਜਾਓ ਕਰਾਂ ਜੀ ਹੁਣ। ਬਸ ਠੀਕ ਆ। ਤੇ ਸੰਧੂ ਸਾਹਿਬ ਆਹ ਚੋਬਰ ਆ ਗਿਆ ਮਗਰ ਤੇ ਆਹ।
ਹਾਂਜੀ, ਚੋਬਰ ਆ ਵੱਛੀ ਜੇ ਦਸਾਂ ਕੁ ਦਿਨਾਂ ਦੀ ਸੂਈ ਆ ਵੱਛੀ।
ਹਾਂਜੀ
ਇਹ ਦੂਜਾ ਸੂਆ ਸੂਈ ਜੇ, ਇਹਨੇ ਪਹਿਲਾਂ ਨੇ ਚੌਦਾਂ ਪੰਦਰਾਂ ਦਿੱਤਾ ਜੇ।
ਹਾਂ ਠੀਕ ਆ।
ਇਸ ਟਾਈਮ ਇਹਦੇ ਕੋਲ ਗਿਆਰਾਂ ਹੋ ਜੇ, ਬਾਰਾਂ ਹੋ ਜੇ, ਸੱਤਾਂ ਅੱਠਾਂ ਦਿਨਾਂ ਦੀ ਸੂਈ ਜੇ, ਮਗਰ ਵੱਛੀ ਜੇ।
ਹਾਂ ਲਓ ਜੀ, ਇਹ ਹੁਣ ਗਿਰ ਲਾ ਲਓ, ਸਾਹੀਵਾਲ ਲਾ ਲਓ, ਇਹ ਮਰਜ਼ੀ ਲਾ ਲਓ।
ਸਾਹੀਵਾਲ ਲਾ ਲਓ ਬਸ।
ਹੁਣ ਆਹ ਵੇਖੋ ਬੱਚਿਆਂ ਦਾ। ਚਲੋ ਜੀ ਤੋਰੋ ਕਰਾਂ ਦੀ, ਆਹ ਵੇਖੋ ਕਰਾਂ ਦੀ। ਵਾਹ ਸੰਧੂ ਭਾਈ, ਕਿੱਥੋਂ ਕੱਢ ਕੇ ਲੈ ਕੇ ਨੇ ਪੀਸ ਇਹੋ ਜਿਹੇ ਫਿਰ?
ਇਹ ਸੰਦੀਪ ਜੀ ਪੀਸ ਐਵੇਂ ਕਹਿ ਦਈਏ, ਇਹ ਮੇਰੇ ਦਲਾਲ ਦੇ ਐਂਡਲੇ ਪੀਸ ਹੀ ਆ, ਐਂਡਲੇ ਉਹਦੇ ਦਵਾਏ ਐਂਡਲੇ ਪੀਸ ਜੇ।
ਹੈ ਹੈ ਅੱਛਾ ਬਾਈ ਦੇ ਹੈ।
ਹਾਂ ਬਾਈ, ਮੁਨਾਫਾ ਨਹੀਂ ਕੋਈ ਲੈਣਾ ਸੰਦੀਪ ਜੀ, ਹਜ਼ਾਰਾਂ ਹੀ ਕਮਾਈਆਂ ਵਾਧੂ ਕੀਤੀਆਂ।
ਹਾਂ ਬਾਜੀ ਵਾਹ, ਸਹੀ ਗੱਲ।
ਇਹ ਉਦਾਂ ਹੀ ਐਵੇਂ ਕਹਿ ਦਈਏ ਪੱਧਰ ਕਰਕੇ ਦੇ ਦੇਣੀਆਂ ਵਾ।
ਹਾਂਜੀ
ਇਹਦਾ ਸੰਦੀਪ ਜੀ ਮੁੱਲ ਕਰੀਏ ਪਚਵੰਜਾ, ਮੁੱਲ ਕਰੀਏ ਸੱਠ, ਇਹਨੂੰ ਕਵਾਂਗੇ ਮੰਦਾ ਬਤਾਲੀ ਹਜ਼ਾਰ ਦੀ, ਦੋ ਹਜ਼ਾਰ ਛੋਟ ਚਾਲੀ ਹਜ਼ਾਰ ਦੀ।
ਹਾਂ ਨਹੀਂ ਠੀਕ ਹੈ, ਚਾਲੀ ਹਜ਼ਾਰ ਦੇ। ਵਾਹ ਠੀਕ ਹੈ ਫਿਰ, ਐਂਡ ਹੀ ਹੈ।
ਠੀਕ ਹੈ ਜੀ। ਦੁੱਧ ਚੌਦਾਂ ਪੰਦਰਾਂ ਕਿਲੋ ਵੱਛੀ ਪਾਊਗੀ, ਮੂੰਹ ਦੀ ਛੇ ਦੰਦ ਆ, ਜਵਾਨ ਵੀ ਹੋਵੇ, ਖਰਚਾ ਮੇਰਾ, ਆਉਣ ਜਾਣ ਦਾ ਖਰਚਾ।
ਹਾਂ ਵਾਹ ਲਓ ਜੀ, ਵਾਕੇ ਇਹ ਕਰਦੇ ਮੰਦੇ ਹੁਣ ਮੇਰੇ ਹਿਸਾਬ ਨਾਲ ਐਵੇਂ ਫਿਰ ਸੰਧੂ ਸੰਧੂ ਸਾਹਿਬ ਸਾਹਿਬ ਨਾ ਜਪਦੇ ਫਿਰ ਹੈਂ।
ਇਹਨੂੰ ਕਹਿੰਦੇ ਮੰਦਾ ਵਾ। ਆਪਾਂ ਮੰਦੇ ਮੰਦੇ ਰੋਲਾ ਪਾਇਆ। ਮੈਂ ਤੇ ਉਦੋਂ ਦਾ ਸੰਦੀਪ ਜੀ ਮੇਰਾ ਟਾਈਮ ਨਹੀਂ ਸਾਡਾ, ਐਵੇਂ ਕਹਿ ਦਈਏ ਸੱਜਣ ਪੂਰਾ ਹੋ ਗਿਆ, ਜੀ ਨਹੀਂ ਕੀਤਾ ਸੰਦੀਪ ਜੀ।
ਹਾਂ ਹਾਂ ਨਹੀਂ ਨਹੀਂ ਸਹੀ ਗੱਲ ਹੈ ਜੀ, ਸਹੀ ਗੱਲ ਆ ਬਾਈ ਜੀ।
ਹਾਂ,
ਬਹੁਤ ਫਰਕ ਪੈਂਦਾ ਜੋ ਨਾਲ ਦਾ ਨਾ ਚੌਵੀ ਘੰਟੇ ਇੱਕ ਬੰਦੇ ਨਾਲ ਰਹਿਣਾ ਨਾ, ਤੇ ਜੇ ਬਾਜੀ ਬਸ।
ਬੜਾ ਫਰਕ ਸੰਦੀਪ ਜੀ। ਬੰਦਾ ਸੰਦੀਪ ਜੀ ਬੰਦਾ ਹੀ ਹੁੰਦਾ ਵਾ, ਐਵੇਂ ਕਹਿ ਦਈਏ ਜਿੰਨੇ ਜਾਂਦਿਆਂ ਨੂੰ ਵੇਖੀਆਂ ਹੁੰਦੀਆਂ, ਸਭ ਕੁਝ ਕੀਤਾ ਕਤਰਿਆ ਹੁੰਦਾ ਇਹ।
ਬਿਲਕੁਲ ਬਾਜੀ, ਬਿਲਕੁਲ ਬਿਲਕੁਲ। ਚਲੋ ਪਰਮਾਤਮਾ ਹਨਾ ਆਉਣਾ ਜਾਣਾ ਸਭ ਨੇ ਆ।
ਉਵੇਂ ਕਹਿ ਦਈਏ ਚਲੋ ਸੰਦੀਪ ਜੀ, ਪਰ ਨਾ ਉਧਰ ਬਣਿਆ ਸਾਡਾ ਇਲਾਕੇ 'ਚ, ਇਹ ਨਹੀਂ ਵੀ ਪਤਾ ਵੀ ਸੱਤ ਅੱਠ ਸਾਲ ਹੋ ਗਏ ਆ, ਪਰ ਜਿਹੜਾ ਬੰਦੇ ਨੇ ਨਾਲ ਆ ਕੇ ਉਹ ਚੀਜ਼ ਦਾ ਨਹੀਂ ਸਵਾਦ ਨਹੀਂ ਆਉਂਦਾ, ਸੁਰ ਸਵਾਦ ਨਹੀਂ ਆਉਂਦਾ ਉਹੋ ਜਿਹਾ।
ਉਹ ਚੀਜ਼ ਦਵਾ ਦੇਣੀ ਨਾ। ਬਿਲਕੁਲ ਜੀ। ਤੇ ਆ
ਹਾਂਜੀ, ਬਾਕੀ ਆ ਵੱਛੀ ਦਾ ਵੇਖੋ ਥਣ ਥੁਣ ਕਿੱਡਾ ਸੋਹਣਾ, ਭਾਵੇਂ ਪੰਦਰਾਂ ਕਿਲੋ ਦੁੱਧ ਪਾ ਦੇ ਵੱਛੀ।
ਬਸ ਠੀਕ ਆ। ਤੇ ਆਹ ਬਾਈ ਜੀ ਫਿਰ?
ਇਹ ਸੰਦੀਪ ਪੰਦਰਾਂ ਕੁ ਦਿਨਾਂ ਦੀ ਸੂਈ ਜੇ, ਇਹਦੇ ਕੋਲ ਚੌਦਾਂ ਕਿਲੋ ਵੱਛੀ ਕੋ ਦੁੱਧ, ਇਹ ਵੀ ਚੌਗੀ ਜੇ ਮੂੰਹ ਦੀ।
ਅੱਛਾ ਚੌਦਾਂ ਕਿਲੋ, ਚਾਰ ਦੰਦ ਚੌਦਾਂ ਕਿਲੋ। ਤੇ ਲਓ ਜੀ ਆਹ ਦੇਖੋ ਵੱਛੀ ਆ ਨਾ ਮਗਰ, ਵੱਛੀ ਆ ਜੀ ਮਗਰ।
ਹਾਂਜੀ ਹਾਂਜੀ,
ਤੇ ਇਹ ਵੀ ਦੇਖੋ ਹੁਣ ਕਰਾਂ ਦੀ ਚੁਆਈ ਜੋ ਸੰਧੂ ਸਾਹਿਬ ਇਹਦੀ ਵਧੀਆ।
ਚਵਾਈ ਇੱਕ ਨੰਬਰ ਆ। ਤੇ
ਬਸ ਠੀਕ ਆ। ਹਾਂਜੀ
ਇਹ ਵੀ ਸੰਦੀਪ ਜੀ ਭਾਵੇਂ ਪਚਵੰਜਾ ਜੋ ਮਰਜ਼ੀ ਕਰੀ ਜਾਈਏ, ਇੱਕੋ ਹੀ ਮੁੱਲ ਛੋੜਾ ਜਿਹਾ ਜੀ, ਚਾਲੀ, ਦੋ ਹਜ਼ਾਰ ਛੋੜ, ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੇ।
ਬਾਕੀ ਇਹ ਨਹੀਂ ਆਏ ਗਿਆ ਦਾ ਮਾਨਤਾਨ ਹੋਊਗਾ, ਬਾਕੀ ਜਿੱਦਾਂ ਵੀ ਕਿਸੇ ਨੂੰ ਦੇ ਦੇਵਾਂਗੇ, ਪਰ ਗਰਮੀਆਂ ਦੇ ਤੋਹਫੇ ਦੇਣੇ ਆ।
ਲਓ ਬਟ ਆਏਗੇ ਇਹਦਾ ਮਾਨਦਾਰ ਹਜੇ। ਬਿਲਕੁਲ ਬਿਲਕੁਲ ਬਿਲਕੁਲ, ਕਹਿੰਦਾ ਆਏਗੇ ਦਾ ਮਾਨਦਾਰ ਹਜੇ ਹੋਰ ਕਰ ਦੇਣਾ।
ਹਾਂਜੀ, ਕਰ ਦਾਂਗੇ।
ਵੇਖੋ ਤੁਸੀਂ ਕਰਾਂ ਦੀ ਇਹ ਸੰਧੂ ਸਾਹਿਬ ਦਾ ਦੇਖ ਲਾ।
ਇਹ ਸੰਦੀਪ ਜੀ ਆਪਣਾ ਵਾਰ-ਵਾਰ ਇੱਕੋ ਹੀ ਗੱਲ ਹੁੰਦੀ ਆ ਵੀ
ਤੇ ਸੰਧੂ ਸਾਹਿਬ ਆਹ ਥਣ ਕਿਹੜਾ ਲੱਗਾ?
ਇਹ ਸੰਦੀਪ ਜੀ ਜਿਹੜਾ ਮਰਜ਼ੀ ਬਣਾਈ ਜਾਈਏ ਕਿ ਆਪਾਂ ਹੀ ਬਣਾਉਣਾ ਗਾਂ ਨੂੰ ਤੇ ਕਰਮਾਂ ਵਾਲੀ ਨੂੰ ਲੱਗ ਗਿਆ, ਉਹਨੂੰ ਕਿਹੜੇ ਦੀਂਦੇ ਪਏ ਕਿਹੜਾ ਲੱਗਾ ਵਾ।
ਹਾਂ ਹੂੰ
ਇਹ ਆਪਾਂ ਹੀ ਬਣਾਉਣਾ, ਜਿੱਦਾਂ ਦਾ ਮਰਜ਼ੀ ਬਣਾ ਦਈਏ।
ਹਾਂਜੀ
ਇਹ ਕੋ ਸੰਦੀਪ ਜੀ ਦਸ ਕਿਲੋ ਦੁੱਧ ਜੇ, ਮਹੀਨੇ ਦੀ ਸੂਈ, ਮਗਰ ਵੱਛੀ ਜੇ।
ਅੱਛਾ ਹਾਂ
ਹਾਂਜੀ,
ਲਓ ਜੀ ਆਹ ਵੀ ਗਾਂ ਵੇਖ ਲਓ ਜੀ, ਕ੍ਰੋਸ ਟੈਪ ਸਾਰਾ ਗਰਮੇ ਮਾਲ ਹੀ ਆ ਬਾਈ ਉਹਨਾਂ ਨੇ।
ਮੈਂ ਨਾ ਸੰਦੀਪ ਜੀ
ਬੜਾ ਮਾਲ ਵੇਚਿਆ ਬਾਈ ਉਹਨਾਂ ਕੋਲ, ਦਸ ਦਸ ਵੀਹ ਵੀਹ ਗਾਵਾਂ ਵੇਚੀਆਂ ਇਹਨਾਂ ਨੇ, ਹਨਾ ਜੀ?
ਮੈਂ ਨਾ ਸੰਦੀਪ ਜੀ ਬੜੀ ਮਾਲਕ ਦੀ, ਹੁਣ ਵੀ ਵੇਚੀ ਜਾਈਦੀਆਂ ਵਾ।
ਹਾਂ,
ਹੁਣ ਤੇ ਅੱਠ ਦਸ ਦਿਨ ਸੰਦੀਪ ਜੀ ਜੀ ਨਹੀਂ ਕੋਈ ਲਿਆਂਦਾ ਵੀ ਨਹੀਂ।
ਨਹੀਂ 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 ਨਹੀਂ,
ਆਹੋ ਲਿਆਂਦੀਆਂ ਇਹ ਪਰਸੋਂ ਆਈਆਂ ਇਹ ਵੀ, ਬੜਾ ਫਰਕ ਪੈਂਦਾ।
ਫਰਕ ਫਰਕ ਪੈਂਦਾ ਬਾਈ ਜੀ, ਬਹੁਤ ਫਰਕ। ਹਾਂਜੀ।
ਇਹਦਾ ਮੁੱਲ ਸੰਦੀਪ ਜੀ ਮੰਦਿਆਂ ਵਾਲਾ ਦਸ ਕਿਲੋ ਦੁੱਧ ਆ, ਪੰਜ ਸਾਢੇ ਪੰਜ ਫੈਂਟ ਜੇ, ਕੋਈ ਪਚਵੰਜਾ ਨਹੀਂ, ਕੋਈ ਚਾਲੀ ਨਹੀਂ, ਮੁੱਲ ਅਠੱਤੀ, ਪੈਂਤੀ ਦੀ ਦੇ ਦਈਏ, ਦੋ ਹਜ਼ਾਰ ਹੋਰ ਛੋੜ, ਤੇਤੀ ਹਜ਼ਾਰ ਦੀ।
ਹੂੰ ਇਹ ਚਲੋ ਬਸ ਠੀਕ ਹੈ, ਜਾਣ ਦੋ।
ਉਹ ਚੋਂ ਵੀ ਮਾਨਤਾਨ ਹੋ ਜੂ ਆਏਗੇ ਦਾ ਸੰਦੀਪ ਜੀ।
ਚਲੋ ਲਓ ਜੀ, ਤੇਤੀ ਹਜ਼ਾਰ ਦੀ ਵੈੜ ਆ, ਉਹਨਾਂ ਤੇ ਹਜੇ ਹੋਰ ਕਰ ਦੇਣਾ ਮਾਨਤਾਨ।
ਹਾਂਜੀ
ਤੇ ਚਾਰ ਹੀ ਵੈੜਾਂ ਬਸ, ਵੈ ਇੰਨੀਆਂ ਕਿ ਵੈੜਾਂ ਲੈ ਕੇ ਆਂਦੇ ਬਾਈ ਹੋਣੀ ਚਾਰ ਪੰਜ, ਤੇ ਜਿਹੜਾ ਵੇਖ ਜਿਹਨੇ ਗਾਂ ਨਵਾਂ ਮਾਲ ਲੈ ਕੇ ਆਈਏ, ਪਰ ਵੈੜਾਂ ਚਾਰੇ ਟੌਪ ਕੁਆਲਿਟੀ ਆ, ਨਗੀਨੇ ਪੀਸ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਚਾਰ ਹੀ ਚਾਰ ਹੀ ਚਾਰ ਹੀ।
ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ ਦਾ ਚੁਆਈ ਚੈੱਕ ਕਰੋ, ਹਨਾ ਜੀ?
ਬਾਕੀ ਆਪਣੀ ਤਸੱਲੀਆਂ ਕਰਨ ਸੰਦੀਪ ਜੀ, ਜੇ ਕਿਸੇ ਨੇ ਪੈਸੇ ਦੇਣੇ ਆ।
ਹਾਂਜੀ ਹਾਂਜੀ, ਚਲੋ ਬਿਲਕੁਲ ਜੀ।
ਨਾ ਸੁੱਖ ਸੰਧੂ ਜੇ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।